ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਲੜਕੇ ਲੜਕੀਆਂ ਦੇ ਨਵੇਂ ਰਿਸ਼ਤੇ ਲੈ ਕੇ ਆਏ ਆ ਜੀ। ਕਰੋ ਜੀ ਅੱਜ ਦੇ ਕੁਝ ਨਵੇਂ ਰਿਸ਼ਤੇ ਨੋਟ ਤੇ ਕਰੋ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਤਲਵੰਡੀ ਸਾਬੋ, ਬਠਿੰਡਾ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਉਮਰ 30 ਸਾਲ, ਕੱਦ 6 ਫੁੱਟ, ਪੜ੍ਹਾਈ BA pass, diploma fire and disaster management। ਭਰਾ ਇੱਕ ਏ ਜੀ ਤੇ ਕੰਮ ਏ ਇਹਨਾਂ ਦਾ ਪ੍ਰਾਈਵੇਟ ਨੌਕਰੀ ਕਰਦੇ ਆ, 5 ਕਿੱਲੇ ਜ਼ਮੀਨ ਏ। ਤੇ ਪਰਿਵਾਰ ਦੀ ਮੰਗ ਏ ਜੀ, ਇਹਨਾਂ ਨੂੰ ਜੱਟ ਸਿੱਖ ਪਰਿਵਾਰ ਹੀ ਸੰਪਰਕ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਬਲਰਾਜ ਸਿੰਘ, ਪਤਾ ਜ਼ਿਲ੍ਹਾ ਅੰਮ੍ਰਿਤਸਰ, ਕਾਸਟ ਜੱਟ ਸਿੱਖ, ਗੋਤ ਰੰਧਾਵਾ, ਉਮਰ 1982, ਪੜ੍ਹਾਈ electrician diploma, polytechnic, mechanical diploma। ਭੈਣਾਂ ਚਾਰ ਨੇ, ਮੈਰਿਡ ਨੇ, ਭਰਾ ਇੱਕ ਏ, ਮੈਰਿਡ ਏ। ਕੰਮ ਏ ਜੀ ਇਹਨਾਂ ਦਾ XV Canada file apply। ਪਰਿਵਾਰ ਕੈਨੇਡਾ ਤੇ ਪੁਰਤਗਾਲ ਦੇ ਵਿੱਚ 25 ਸਾਲ ਤੋਂ ਸੈਟਲ ਏ, ਵਧੀਆ ਕਾਰੋਬਾਰ ਏ। ਪਰਿਵਾਰ ਦੀ ਮੰਗ ਏ ਕੁੜੀ ਵਧੀਆ ਪਰਿਵਾਰ ਦੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਬੁਬਾਏ, ਪਤਾ ਮੁੰਬਈ, ਗੋਤ ਸਜਨਾਨੀ, ਉਮਰ 8/6/1999, ਕਾਸਟ ਹਿੰਦੂ ਸਿੰਧੀ, ਜਨਮ ਟਾਈਮ 7:17 PM, ਜਨਮ ਸਥਾਨ ਮੁੰਬਈ, ਕੱਦ 6 ਫੁੱਟ 3 ਇੰਚ, ਪੜ੍ਹਾਈ MBA in finance and computer science engineering। ਪਿਤਾ ਐਕਸਪਾਇਰ ਨੇ ਤੇ ਮਾਤਾ ਟੀਚਰ ਰਿਟਾਇਰ ਨੇ। ਭਰਾ ਇੱਕ ਏ, engineer in merchant navy, ਭੈਣ ਨੋ। ਕੰਮ ਏ ਜੀ ਇਹਨਾਂ ਦਾ lead solution advisor for big company Mumbai, ਆਪਣਾ ਫਲੈਟ ਤੇ ਆਪਣੀ ਕਾਰ ਏ। ਫੈਮਿਲੀ ਐਨੂਅਲ ਇਨਕਮ 95 ਲੱਖ ਤੇ ਪਰਿਵਾਰ ਦੀ ਮੰਗ ਏ ਜੀ, ਕੁੜੀ ਵਧੀਆ ਕੰਪਨੀ ਦੇ ਵਿੱਚ ਜੌਬ ਕਰਦੀ ਹੋਵੇ, ਉਮਰ 29 ਤੋਂ 34 ਸਾਲ ਦੇ ਵਿੱਚ ਹੋਵੇ ਤੇ ਕੱਦ 5 ਫੁੱਟ 4 ਇੰਚ ਤੋਂ ਲੈ ਕੇ 5 ਫੁੱਟ 8 ਇੰਚ ਦੇ ਵਿੱਚ ਹੋਵੇ। ਲੰਬੀ ਤੇ ਸੋਹਣੀ ਸੁਨੱਖੀ ਹੋਵੇ, ਪੰਜਾਬੀ ਪਰਿਵਾਰ ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਡੀ ਕੁਮਾਰ, ਪਤਾ ਜਲੰਧਰ, ਕਾਸਟ ਰਾਮਦਾਸੀਆ ਐਸਸੀ, ਗੋਤ ਮਹੇ, ਉਮਰ 1994, ਕੱਦ 5 ਫੁੱਟ 5 ਇੰਚ, ਪੜ੍ਹਾਈ ਪਲੱਸ 2 ਪਾਸ। ਭਰਾ ਇੱਕ ਏ ਜੀ, ਮੈਰਿਡ ਏ, ਯੂਕੇ ਆ। ਪਿਤਾ ਰਿਟਾਇਰ ਦੁਬਈ ਤੋਂ ਆਏ ਹਨ ਤੇ ਮਾਤਾ ਹਾਊਸ ਵਾਈਫ ਨੇ। ਰਾਧਾ ਸੁਆਮੀ ਫੈਮਿਲੀ ਏ ਤੇ ਕੰਮ ਏ ਜੀ ਇਹਨਾਂ ਦਾ ਜੌਬ ਵੁੱਡਲੈਂਡ ਸ਼ੋਰੂਮ। ਤੇ ਪਰਿਵਾਰ ਦੀ ਮੰਗ ਏ ਜੀ, ਲੜਕੀ ਵੈਸ਼ਨੋ ਹੋਵੇ, ਪਲੱਸ 2 ਪਾਸ ਹੋਵੇ ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜੀ ਕੌਰ, ਸੋਹਣੀ ਸੁਨੱਖੀ ਲੜਕੀ, ਜਨਮ ਸਥਾਨ ਅੰਮ੍ਰਿਤਸਰ, ਕਾਸਟ ਮਜ਼੍ਹਬੀ ਸਿੱਖ, ਉਮਰ 27 ਜੂਨ 1997, ਪੜ੍ਹਾਈ PGDCA ਇਨ ਕੋਸਮੈਟੋਲੋਜਿਕ, ਭਰਾ ਇੱਕ ਕੈਨੇਡਾ, ਪਿਤਾ ਪੁਲਿਸ ਆਫੀਸਰ ਤੇ ਮਾਤਾ ਹਾਊਸਵਾਈਫ ਨੇ ਜੀ। ਕੰਮ ਏ ਜੀ ਇਹਨਾਂ ਦਾ ਵਿਜ਼ਟਰ ਵੀਜ਼ਾ ਇਨ ਕੈਨੇਡਾ। ਤੇ ਪਰਿਵਾਰ ਦੀ ਮੰਗ ਏ ਜੀ, ਮੁੰਡਾ ਜੱਟ ਸਿੱਖ ਪਰਿਵਾਰ ਦਾ ਸੋਹਣਾ ਸੁਨੱਖਾ ਹੋਵੇ, ਕੈਨੇਡਾ ਦਾ ਪੀਆਰ ਜਾਂ ਸਿਟੀਜ਼ਨ ਹੋਵੇ ਤੇ ਕੱਦ 5 ਫੁੱਟ 8 ਇੰਚ ਤੋਂ ਉੱਪਰ ਹੋਵੇ, ਨਸ਼ੇ ਤੋਂ ਰਹਿਤ ਹੋਵੇ, ਉਮਰ 28 ਤੋਂ 30 ਸਾਲ ਦੇ ਤੱਕ ਹੋਵੇ। ਤੇ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਮਨਕਰਨ ਸਿੰਘ, ਪਤਾ ਲੁਧਿਆਣਾ, ਕਾਸਟ ਬੇਲ ਖੱਤਰੀ, ਉਮਰ 19/3/1998, ਕੱਦ 5 ਫੁੱਟ 11 ਇੰਚ, ਪੜ੍ਹਾਈ BSc in hospitality and hotel management, Chandigarh University। ਭੈਣਾਂ ਦੋ ਨੇ ਜੀ, ਮੈਰਿਡ ਨੇ, ਇੱਕ ਲੋਕਲ ਤੇ ਇੱਕ USA। ਪਿਤਾ doctor Ravinder Singh Bel, work run a clinic, ਮਾਤਾ ਕਮਲਜੀਤ ਕੌਰ ਹਾਊਸਵਾਈਫ। ਤੇ ਪਰਿਵਾਰ ਦੀ ਮੰਗ ਏ ਜੀ, ਲੜਕੀ NRI ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਬਰਨਾਲਾ, ਕਾਸਟ ਜੱਟ ਸਿੱਖ, ਉਮਰ 1993, ਕੱਦ 5 ਫੁੱਟ 7 ਇੰਚ, ਪੜ੍ਹਾਈ ਪਲੱਸ 2 ਪਾਸ, English speaking course, ਭਰਾ ਦੋ ਨੇ ਜੀ, ਮੈਰਿਡ ਏ ਤੇ ਫੈਮਿਲੀ ਦੇ ਵਿੱਚ ਮਾਤਾ ਪਿਤਾ ਨੇ। ਤੇ ਕੰਮ ਏ ਜੀ ਇਹਨਾਂ ਦਾ, ਲੜਕਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਏ, 1 ਕਿੱਲਾ ਜ਼ਮੀਨ ਏ ਤੇ 10 ਸਾਲ ਹੋ ਗਏ ਆ ਦੁਬਈ ਵਿੱਚ, 7 ਸਾਲ ਤੋਂ ਡਰਾਈਵਰੀ ਕਰ ਰਿਹਾ ਦੁਬਈ ਦੇ ਵਿੱਚ। ਤੇ ਪਰਿਵਾਰ ਦੀ ਮੰਗ ਏ ਜੀ, ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਤੇ ਕਿਸੇ ਵੀ ਏਰੀਏ ਵਾਲੇ, ਦੂਰ ਨੇੜੇ ਸਾਰੇ ਏਰੀਏ ਦੇ ਹੀ ਇਹਨਾਂ ਨੂੰ ਸੰਪਰਕ ਕਰ ਸਕਦੇ ਆ ਜੀ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਰਣਜੋਤ ਸਿੰਘ, ਉਮਰ 19/10/1991, ਕੱਦ 5 ਫੁੱਟ 5 ਇੰਚ, ਪੜ੍ਹਾਈ ਬੀਕਾਮ, ਐਮਕਾਮ, ਪੋਸਟ ਗ੍ਰੈਜੂਏਸ਼ਨ। ਭਰਾ ਦੋ ਨੇ, ਭੈਣ ਇੱਕ ਏ, ਪਿਤਾ retire DC office as a senior assistant ਤੇ ਕੰਮ ਏ ਜੀ ਇਹਨਾਂ ਦਾ accountant at SDM office, salary 20K ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਗਗਨ ਧਵਨ, ਪਤਾ ਜਲੰਧਰ, ਕਾਸਟ ਖੱਤਰੀ, ਉਮਰ 31 ਸਾਲ, ਕੱਦ 5 ਫੁੱਟ 8 ਇੰਚ, ਪੜ੍ਹਾਈ 10 ਪਾਸ ਤੇ ਭਰਾ ਇੱਕ ਏ ਜੀ। ਕੰਮ ਏ ਜੀ ਇਹਨਾਂ ਦਾ owner of grocery store, Aman Home and Shop ਤੇ ਪਰਿਵਾਰ ਦੀ ਮੰਗ ਏ ਜੀ, ਕੁੜੀ ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜਤਿੰਦਰ, ਪਤਾ ਜਮਨਾ ਨਗਰ, ਗੋਤ ਭਾਰਦਵਾਜ ਬ੍ਰਾਹਮਣ, ਉਮਰ 12/12/1988, ਕੱਦ 5 ਫੁੱਟ 7 ਇੰਚ, ਪੜ੍ਹਾਈ ਬੀਕਾਮ, ਭਰਾ ਦੋ ਨੇ, ਮੈਰਿਡ ਨੇ, ਇੱਕ ਦੁਬਈ ਦੇ ਵਿੱਚ, ਭੈਣ ਇੱਕ ਮੈਰਿਡ ਤੇ ਮਾਤਾ ਐਕਸਪਾਇਰ ਨੇ, ਪਿਤਾ ਬਿਲਡਿੰਗ ਕੰਟਰੈਕਟਰ ਤੇ ਕੰਮ ਏ ਜੀ ਇਹਨਾਂ ਦਾ ਆਪਣਾ ਬਿਜ਼ਨਸ ਏ IT network solutions. ਤੇ ਪਰਿਵਾਰ ਦੀ ਮੰਗ ਏ ਜੀ, ਕੁੜੀ ਪੜ੍ਹੀ ਲਿਖੀ ਘਰੇਲੂ ਹੋਵੇ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਨਪ੍ਰੀਤ ਸਿੰਘ, ਪਤਾ ਜ਼ਿਲ੍ਹਾ ਲੁਧਿਆਣਾ, ਕਾਸਟ ਜੱਟ ਸਿੱਖ, ਗੋਤ ਦਿਓਲ, ਉਮਰ 17/11/1993, ਕੱਦ 5 ਫੁੱਟ 6 ਇੰਚ, ਪੜ੍ਹਾਈ +2, mechanical engineering, fire safety diploma। ਭੈਣ ਭਰਾ ਨੋ। ਪਿਤਾ ਗੌਰਮੈਂਟ ਜੌਬ, ਜੇਈ ਰਿਟਾਇਰ, ਮਾਤਾ ਹਾਊਸਵਾਈਫ। ਤੇ ਕੰਮ ਏ ਜੀ ਇਹਨਾਂ ਦਾ ਲੜਕਾ ਕੈਨੇਡਾ ਵਰਕ ਪਰਮਿਟ ਤੇ ਆ, ਪੀਆਰ ਅਪਲਾਈ ਤੇ ਅਮਰੀਕਾ ਦਾ ਵੀਜ਼ਾ 2035 ਤੱਕ। ਪਰਿਵਾਰ ਦੀ ਮੰਗ ਏ ਜੀ ਕੁੜੀ ਨੇ ਬੀਐਸਸੀ ਨਰਸਿੰਗ ਜਾਂ ਜੀਐਨਐਮ ਕੀਤੀ ਹੋਵੇ, ਹੋਰ ਵੀ ਵਿਚਾਰਨਯੋਗ ਹੋਵੇਗਾ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਨੀਰਜ ਸ਼ਰਮਾ, ਪਤਾ ਫਿਰੋਜ਼ਪੁਰ, ਕਾਸਟ ਸ਼ਰਮਾ, ਗੋਤ ਭਾਰਦਵਾਜ, ਉਮਰ 21/10/1990, ਜਨਮ ਟਾਈਮ 10:28 ਪੀਐਮ, ਜਨਮ ਸਥਾਨ ਫਿਰੋਜ਼ਪੁਰ, ਕੱਦ 5 ਫੁੱਟ 6 ਇੰਚ, ਪੜ੍ਹਾਈ +2 ਪਾਸ, ਭਰਾ ਇੱਕ ਮੈਰਿਡ, ਭੈਣ ਇੱਕ ਮੈਰਿਡ, ਪਿਤਾ ਅਸ਼ਵਨੀ ਕੁਮਾਰ ਐਕਸਪਾਇਰ, ਮਾਤਾ retire, government job, water supply department। ਕੰਮ ਏ ਜੀ ਇਹਨਾਂ ਦਾ motor bike finance and purchase, income 30,000 per month। ਤੇ ਪਰਿਵਾਰ ਦੀ ਮੰਗ ਏ ਕੁੜੀ ਸਿੰਪਲ ਘਰੇਲੂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਮਨਦੀਪ ਕੌਰ, ਪਤਾ ਜ਼ਿਲ੍ਹਾ ਲੁਧਿਆਣਾ, ਗੋਤ ਗਰੇਵਾਲ, ਪੜ੍ਹਾਈ +2, ਕਾਸਟ ਜੱਟ ਸਿੱਖ, ਭੈਣ ਇੱਕ, ਪਿਤਾ ਐਕਸਪਾਇਰ, ਮਾਤਾ ਮੈਨੇਜਰ ਪੋਸਟ ਤੇ। ਕੰਮ ਏ ਜੀ ਜੌਬ ਸਿੰਗਾਪੁਰ ਮੈਕਡੀ। ਤੇ ਪਰਿਵਾਰ ਦੀ ਮੰਗ ਏ ਮੁੰਡਾ ਸੋਹਣਾ ਹੋਵੇ, ਛੋਟਾ ਪਰਿਵਾਰ, ਵਧੀਆ ਜੌਬ ਹੋਵੇ ਤੇ ਇਹਨਾਂ ਨੂੰ ਉਹੀ ਪਰਿਵਾਰ ਸੰਪਰਕ ਕਰਨ ਜੋ ਇਹਨਾਂ ਦੇ ਲੜਕੇ ਦਾ ਰਿਸ਼ਤਾ ਕਰਵਾ ਸਕਦੇ ਹੋਣ। ਲੜਕੇ ਦਾ ਨਾਮ ਦਿਲਬਾਗ ਸਿੰਘ ਬਾਠ, ਪਤਾ ਲੁਧਿਆਣਾ, ਕਾਸਟ ਜੱਟ ਸਿੱਖ, ਉਮਰ 6/4/1995, ਕੱਦ 5 ਫੁੱਟ 10 ਇੰਚ, ਭਰਾ ਇੱਕ ਮੈਰਿਡ ਏ, ਬੈਂਕ ਮੈਨੇਜਰ। ਫੈਮਿਲੀ ਦੇ ਵਿੱਚ ਮਾਤਾ ਪਿਤਾ, ਗੋਤ ਗਰੇਵਾਲ ਬਾਠ, ਪੜ੍ਹਾਈ ਬੀਏ, ਕੰਪਿਊਟਰ ਡਿਪਲੋਮਾ ਤੇ ਕੰਮ ਏ ਜੀ ਇਹਨਾਂ ਦਾ diamond manager at gold and diamond showroom Dubai, 1 lakh salary। ਤੇ ਪਰਿਵਾਰ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ, ਵਧੀਆ ਪਰਿਵਾਰ ਤੋਂ, ਘਰੇਲੂ ਹੋਵੇ, ਵਿਆਹ ਇਕੱਠੇ ਕਰਨੇ ਆ ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਕੌਰ, ਪਤਾ ਮੋਗਾ ਬਾਘਾ ਪੁਰਾਣਾ, ਕਾਸਟ ਜੱਟ ਸਿੱਖ, ਗੋਤ ਬਰਾੜ, ਉਮਰ 25/1/1992, ਕੱਦ 5 ਫੁੱਟ 3 ਇੰਚ, ਪੜ੍ਹਾਈ BCA, MCA। ਕੰਮ ਏ ਜੀ ਕੁੜੀ ਕੈਨੇਡਾ ਵਰਕ ਪਰਮਿਟ ਤੇ ਆ। ਪਰਿਵਾਰ ਦੀ ਮੰਗ ਏ ਮੁੰਡਾ ਕੈਨੇਡਾ ਪੀਆਰ ਜਾਂ ਡਿਗਰੀ ਕੀਤੀ ਹੋਵੇ, 8 ਤੋਂ 10 ਕਿੱਲੇ ਜ਼ਮੀਨ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਮੋਗਾ ਫਰੀਦਕੋਟ ਨੂੰ ਪਹਿਲ ਏ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ, ਨਿਊਜ਼ੀਲੈਂਡ ਪੀਆਰ ਲੜਕੀ, ਉਮਰ 1992, ਕੱਦ 5 ਫੁੱਟ 3 ਇੰਚ, ਪੜ੍ਹਾਈ plus 2 non medical, plus 7 band, accounting degree New Zealand University। ਕੰਮਕਾਰ ਹੈ ਜੀ ਇਹਨਾਂ ਦਾ PG diploma immigration advice from New Zealand college level 7। ਤੇ ਪਰਿਵਾਰ ਦੀ ਮੰਗ ਹੈ ਜੀ, ਮੁੰਡਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ, ਪੜ੍ਹਿਆ ਲਿਖਿਆ ਬਿਜ਼ਨਸਮੈਨ ਹੋਵੇ, ਉਮਰ 27 ਤੋਂ 33 ਦੇ ਵਿੱਚ ਹੋਵੇ। ਜੱਟ ਸਿੱਖ ਹੀ ਇਹਨਾਂ ਨੂੰ ਸੰਪਰਕ ਕਰਨ। ਤੇ ਨਾਲ ਪਰਿਵਾਰ ਦਾ WhatsApp number ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੈਨੇਡਾ ਪੀਆਰ, ਕਾਸਟ ਜੱਟ ਸਿੱਖ, ਉਮਰ 12/3/1988। ਲੜਕੀ ਦੇ ਲਈ ਲੜਕੇ ਦੀ ਜ਼ਰੂਰਤ ਹੈ, ਜੋ ਲੜਕੀ ਦੇ ਸਕੇ ਭਰਾ ਉਮਰ 29/10/1989 ਨੂੰ ਕੈਨੇਡਾ ਪੀਆਰ ਲੜਕੀ ਦਾ ਰਿਸ਼ਤਾ ਕਰਵਾ ਸਕਣ। ਲੜਕੀ, ਸੌਰੀ, ਲੜਕਾ ਵਿਜ਼ਟਰ ਵੀਜ਼ੇ ਤੇ ਕੈਨੇਡਾ ਦੇ ਵਿੱਚ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਹਿੰਦੂ ਖੱਤਰੀ ਵਾਸੀ ਲੜਕੀ, ਪਤਾ ਲੁਧਿਆਣਾ, ਉਮਰ 24/9/1990, ਕੱਦ 5'4, ਪੜ੍ਹਾਈ graduation with PGDCA in computer। ਲੜਕੀ ਮੰਗਲੀਕ ਏ। ਪਰਿਵਾਰ ਦੀ ਮੰਗ ਏ ਜੀ, ਮੁੰਡਾ ਲੁਧਿਆਣਾ ਦੇ ਵਧੀਆ ਪਰਿਵਾਰ ਤੋਂ ਹੋਵੇ, ਵਧੀਆ ਨੌਕਰੀ ਜਾਂ ਆਪਣਾ ਬਿਜ਼ਨਸ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ।